ਨੇ ਕਰ ਦਿੱਤਾ ਵੱਡਾ ਐਲਾਨ, ਨਵੇਂ ਸਾਲ ਤੇ LPG gas cylinder ਦੀਆਂ ਕੀਮਤਾਂ ਵਿੱਚ ਹੋਇਆ ਘਾਟਾ, ਗਰੀਬ ਪਰਿਵਾਰਾਂ ਲਈ ਵੱਡੀ ਖੁਸ਼ਖਬਰੀ, ਮਿਲੇਗਾ 6-6 ਹਜ਼ਾਰ ਰੁਪਏ ਦਾ ਲਾਭ। ਤੁਸੀਂ ਵੀ ਭਰ ਲਓ ਇਹ ਵਾਲੇ ਫਾਰਮ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਅਗਰ ਆਪਣੇ ਚੈਨਲ ਤਾਜ਼ੀ ਨੌਕਰੀ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਅਤੇ ਸੈਂਟਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Alert ਅਤੇ ਤਾਜ਼ੀ ਨੌਕਰੀ ਉੱਪਰ ਦੇਖਣ ਨੂੰ ਮਿਲ ਸਕਦੀਆਂ। ਤੋਂ ਮੋਦੀ ਸਰਕਾਰ ਵੱਲੋਂ ਨਵੇਂ ਸਾਲ ਦਾ ਉਪਹਾਰ, ਨਵੇਂ ਸਾਲ ਦਾ ਤੋਹਫਾ ਪੂਰੇ ਭਾਰਤ ਵਾਸੀਆਂ ਨੂੰ ਦਿੱਤਾ ਜਾ ਚੁੱਕਿਆ ਗਾ। ਇਸ ਤੋਹਫੇ ਦੇ ਵਿੱਚ ਕੁਝ ਨਵੇਂ ਐਲਾਨ ਕੀਤੇ ਗਏ ਹਨ, ਜਿਸ ਦੇ ਲਈ ਆਪਾਂ ਤੁਹਾਨੂੰ ਡਿਟੇਲ ਜਾਣਕਾਰੀ ਤੇ ਲੈ ਕੇ ਚੱਲਦੇ ਹਾਂ। ਸਭ ਤੋਂ ਪਹਿਲਾ ਤੋਹਫਾ, ਨਵੇਂ ਸਾਲ ਦਾ ਤੋਹਫਾ, ਸਰਕਾਰ ਨੇ ਕਰ ਦਿੱਤਾ LPG gas cylinder ਸਸਤਾ। ਤਾਂ ਕਿੰਨਾ ਸਸਤਾ ਹੋਇਆ, ਆਓ ਦੇਖਦੇ ਹਾਂ। ਸਰਕਾਰ ਨੇ ਹੁਣ ਨਵੇਂ ਸਾਲ ਤੇ ਪਹਿਲੇ ਦਿਨ ਆਮ ਆਦਮੀ ਨੂੰ ਰਾਹਤ ਦਿੱਤੀ ਹੈ। ਤੇਲ ਮਾਰਕੀਟਿੰਗ ਕੰਪਨੀਆਂ ਨੇ 19 ਕਿਲੋ ਦੇ ਕਮਰਸ਼ੀਅਲ ਗੈਸ ਸਿਲੰਡਰ ਦਾ ਰੇਟ ਘਟਾ ਦਿੱਤਾ ਹੈ। ਅੱਜ ਤੋਂ ਯਾਨੀ 1 ਜਨਵਰੀ 2025 ਤੋਂ LPG gas cylinder 14.5 ਰੁਪਏ ਸਸਤਾ ਹੋ ਗਿਆ। ਘਰੇਲੂ ਰਸੋਈ ਗੈਸ ਸਿਲੰਡਰ ਕੀਮਤਾਂ 'ਚ ਕੋਈ ਬਦਲਾਵ ਨਹੀਂ ਦੇਖਣ ਨੂੰ ਮਿਲਿਆ। ਪਿਛਲੀ ਵਾਰ ਘਰੇਲੂ ਰਸੋਈ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਵੀ ਆਪਾਂ ਨੂੰ ਬਦਲਾਵ ਦੇਖਣ ਨੂੰ ਮਿਲਿਆ ਸੀ, ਲੇਕਿਨ ਇਸ ਵਾਰ ਹਾਲੇ ਤੱਕ ਕੋਈ ਬਦਲਾਵ ਨਹੀਂ ਦੇਖਣ ਨੂੰ ਮਿਲਿਆ, ਜੋ ਕਿ 1 ਮਾਰਚ ਤੋਂ ਇਸ ਦਾ ਵੀ ਨਵਾਂ ਬਜਟ ਜਾਰੀ ਕੀਤਾ ਜਾ ਸਕਦਾ ਹੈ। 1 ਜਨਵਰੀ 2025 ਤੋਂ 19 ਕਿਲੋ ਦਾ ਵਪਾਰਿਕ ਸਿਲੰਡਰ ਦਿੱਲੀ ਵਿੱਚ 1804 ਰੁਪਏ, ਮੁੰਬਈ ਵਿੱਚ 1756 ਰੁਪਏ, ਚੇਨਈ ਵਿੱਚ 1966 ਰੁਪਏ ਅਤੇ ਕੋਲਕਾਤਾ ਵਿੱਚ 1911 ਰੁਪਏ ਦਾ ਮਿਲੇਗਾ। ਇਸ ਤੋਂ ਪਹਿਲਾਂ ਦਿੱਲੀ 'ਚ ਇਸ ਦਾ ਰੇਟ 1818 ਰੁਪਏ ਪ੍ਰਤੀ ਕਿਲੋ ਗੈਸ ਦਿੱਤਾ ਜਾਂਦਾ ਸੀ ਔਰ ਇਸ ਦੇ ਨਾਲ ਹੋਰ ਅਲੱਗ-ਅਲੱਗ ਸਟੇਟਾਂ ਵਿੱਚ ਇਸ ਦਾ ਜੋ ਰੇਟ ਹੈ ਉਸ ਨੂੰ ਘਟਾ ਕੇ ਸਭ ਵਪਾਰਿਕ ਅਤੇ ਕੰਮਕਾਜ ਵਾਲਿਆਂ ਨੂੰ ਇਸ ਦਾ ਲਾਭ ਦਿੱਤਾ ਗਿਆ ਹੈ। ਅਗਲੀ ਅਪਡੇਟ, ਸਰਕਾਰ ਵੱਲੋਂ ਨਵੇਂ ਸਾਲ ਤੇ ਮੁਲਾਜ਼ਮਾਂ ਨੂੰ ਵੱਡਾ ਤੋਹਫਾ, ਤਨਖਾਹ ਵਿੱਚ ਕੀਤਾ ਵਾਧਾ। ਤਾਂ ਜਿਵੇਂ ਕਿ ਆਪ ਸਭ ਜਾਣਦੇ ਹੋ, ਹਰ ਸਾਲ ਤਨਖਾਹ ਦੇ ਸਬੰਧ ਵਿੱਚ ਨਵੇਂ ਅਪਡੇਟ ਜਾਰੀ ਕੀਤੇ ਜਾਂਦੇ ਹਨ। ਇਸੇ ਤਰ੍ਹਾਂ ਮਨੀਪੁਰ ਸਰਕਾਰ ਨੇ ਨਵੇਂ ਸਾਲ ਉੱਤੇ ਸਰਕਾਰੀ ਕਰਮਚਾਰੀਆਂ ਨੂੰ ਖਾਸ ਤੋਹਫਾ ਦਿੱਤਾ ਹੈ। ਸੂਬੇ ਦੇ ਮੁੱਖ ਮੰਤਰੀ NBR Singh ਨੇ ਕਿਹਾ ਕਿ ਜਨਵਰੀ 2025 ਤੋਂ ਸਰਕਾਰੀ ਕਰਮਚਾਰੀਆਂ ਲਈ ਮਹਿੰਗਾਈ ਭੱਤਾ 7% ਵਧਾਇਆ ਜਾਵੇਗਾ। ਇਹ ਵਾਧੇ ਨਾਲ DA 39% ਹੋ ਜਾਵੇਗਾ। ਸਿੰਘ ਨੇ ਕਈ ਮੌਜੂਦਾ ਸਰਕਾਰ ਪਹਿਲ ਕਦਮਾਂ ਬਾਰੇ ਵੀ ਗੱਲ ਕੀਤੀ ਹੈ, ਜਿਸ ਵਿੱਚ ਉਦਮੀਆਂ ਨੂੰ ਸਮਰਪਿਤ ਦੇਣ ਦੇ ਇਲਾਵਾ ਸਟਾਰਟਅਪ ਉੱਦਮਾਂ ਤੱਕ ਸ਼ਾਮਲ ਕਰ ਲਏ ਹਨ। ਉਹਨਾਂ ਕਿਹਾ ਕਿ ਸੂਬਾ ਸਰਕਾਰ ਨੇ ਮੁੱਖ ਮੰਤਰੀ ਉੱਦਮ ਸਹਾਇਤਾ ਯੋਜਨਾ ਤਹਿਤ 426 ਲੋਕਾਂ ਨੂੰ ਬਿਨਾਂ ਕਿਸੇ ਗਰੰਟੀ ਦੇ ਕਰਜ਼ਾ ਦਿੱਤਾ ਜਾਵੇਗਾ। ਮਹਿੰਗਾਈ ਭੱਤੇ ਉੱਤੇ ਰਕਮ ਹੋ ਰਹੀ ਸਰਕਾਰੀ ਕਰਮਚਾਰੀਆਂ ਨੂੰ ਮਹਿੰਗਾਈ ਭੱਤਾ ਤੇ ਵਧਣ ਤੇ ਆਪਣਾ ਖਰਚਿਆਂ ਨੂੰ ਪੂਰਾ ਕਰਨ ਵਿੱਚ ਦਿੱਤੀ ਜਾਂਦੀ ਹੈ। ਇਹ ਪੈਸਾ ਸਰਕਾਰੀ ਕਰਮਚਾਰੀ, ਜਨਤਕ ਖੇਤਰ ਦੇ ਕਰਮਚਾਰੀਆਂ ਅਤੇ ਪੈਨਸ਼ਨਰ ਕਰਮਚਾਰੀਆਂ ਲਈ ਵੀ ਉਪਲਬਧ ਹੈ। ਇਹ ਮੌਜੂਦਾ ਮਹਿੰਗਾਈ ਦੇ ਹਿਸਾਬ ਨਾਲ ਹਰ 6 ਮਹੀਨਿਆਂ ਬਾਅਦ ਅਤੇ ਸੰਬੰਧਿਤ ਤਨਖਾਹ ਸਕੇਲ ਦੇ ਆਧਾਰ ਤੇ ਕਰਮਚਾਰੀਆਂ ਦੀ ਮੂਲ ਤਨਖਾਹ ਦੇ ਆਧਾਰ ਤੇ ਗਣਨਾ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸ਼ਹਿਰ, ਅਰਧ ਸ਼ਹਿਰ ਅਤੇ ਪੇਂਡੂ ਖੇਤਰ ਦੇ ਕਰਮਚਾਰੀਆਂ ਨੂੰ ਮਹਿੰਗਾਈ ਭੱਤੇ ਵੱਲ ਵੱਖਰਾ ਲਾਭ ਦਿੱਤਾ ਜਾਵੇਗਾ। ਤਾਂ ਅਗਲੀ ਵੱਡੀ ਅਪਡੇਟ ਜੋ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, 1 ਯਾਨੀ ਕਿ 1 ਜਨਵਰੀ 2025 ਤੋਂ ਰਾਸ਼ਨ ਕਾਰਡ ਸੰਬੰਧੀ ਨਵੇਂ ਅਪਡੇਟ ਜਾਰੀ ਕਰ ਦਿੱਤੇ ਗਏ ਹਨ। ਅਗਰ ਤੁਸੀਂ ਵੀ ਰਾਸ਼ਨ ਕਾਰਡ ਧਾਰਕ ਹੋ, ਤੁਸੀਂ ਪੰਜਾਬ ਦੇ ਜਾਂ ਫਿਰ ਭਾਰਤ ਦੇ ਕਿਸੇ ਵੀ ਸਟੇਟ ਜਾਂ ਡਿਸਟ੍ਰਿਕਟ ਵਿੱਚ ਰਹਿ ਰਹੇ ਹੋ, ਤਾਂ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਖਬਰ ਹੈ, ਕਿਉਂਕਿ ਰਾਸ਼ਨ ਕਾਰਡ ਜੋ ਕਿ KYC ਲਾਜ਼ਮੀ ਕਰ ਦਿੱਤੀ ਗਈ ਸੀ, ਜਿਸ ਦੀ ਤਰੀਕ 31 ਦਸੰਬਰ 2024 ਰੱਖੀ ਗਈ ਸੀ, ਜਿਨ੍ਹਾਂ ਨੇ KYC ਨਹੀਂ ਕਰਵਾਈ, ਅੱਜ ਤੋਂ ਉਹਨਾਂ ਦੇ ਰਾਸ਼ਨ ਕਾਰਡ ਬੰਦ ਕਰ ਦਿੱਤੇ ਗਏ ਹਨ ਅਤੇ ਜਿਨ੍ਹਾਂ ਦੇ ਰਾਸ਼ਨ ਕਾਰਡ ਦੇ ਵਿੱਚ ਕਿਸੇ ਇੱਕ ਜਾਂ ਦੋ ਮੈਂਬਰ ਦੀ KYC incomplete ਹੈ, ਉਹਨਾਂ ਦੇ ਰਾਸ਼ਨ ਕਾਰਡ ਦੇ ਵਿੱਚੋਂ ਨਾਮ ਡਿਲੀਟ ਕਰ ਦਿੱਤੇ ਗਏ ਹਨ ਅਤੇ ਹੁਣ ਸੈਂਟਰ ਗਵਰਨਮੈਂਟ ਵੱਲੋਂ ਅੱਗੇ ਮਿਲਣ ਵਾਲੇ ਰਾਸ਼ਨ ਦਾ ਉਹ ਲੋਕ ਲਾਭ ਨਹੀਂ ਲੈ ਸਕਣਗੇ। ਅਗਰ ਤੁਸੀਂ ਵੀ ਰਾਸ਼ਨ ਕਾਰਡ ਤੇ ਲਾਭ ਲੈਣਾ ਚਾਹੁੰਦੇ ਹੋ ਤਾਂ ਜਲਦੀ ਤੋਂ ਜਲਦੀ ਨਜ਼ਦੀਕੀ CSC centre ਜਾਂ ਸੇਵਾ ਕੇਂਦਰ ਵਿੱਚ ਜਾ ਕੇ ਆਪਣੇ ਰਾਸ਼ਨ ਕਾਰਡ ਦੀ KYC ਨੂੰ ਕੰਪਲੀਟ ਕਰੋ, ਤਾਂ ਜੋ ਤੁਸੀਂ ਵੀ ਰਾਸ਼ਨ ਕਾਰਡ ਦੇ ਮਿਲਣ ਵਾਲੇ ਲਾਭ ਉਠਾ ਸਕੋ। ਇਸ ਤੋਂ ਇਲਾਵਾ ਅਗਲੀ ਵੱਡੀ ਅਪਡੇਟ pm kisan nidhi yojana, ਇਹ ਸਕੀਮ 2018 ਤੋਂ ਸ਼ੁਰੂ ਕੀਤੀ ਗਈ ਹੈ ਅਤੇ ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਤਰੀਕੇ ਨਾਲ ਇਸ ਦੇ ਵਿੱਚ ਅਪਡੇਟ ਕੀਤੇ ਗਏ ਸਨ, ਲੇਕਿਨ ਹੁਣ ਲਗਭਗ 50% ਲੋਕਾਂ ਦੇ ਫਾਰਮਾਂ ਦੇ ਪੈਸੇ ਆਉਣੇ ਬੰਦ ਹੋ ਗਏ ਸੀ। ਅਗਰ ਤੁਸੀਂ ਹਾਲੇ ਤੱਕ ਵੀ ਆਪਣੀ KYC, ਆਧਾਰ ਸੀਡਿੰਗ ਅਤੇ ਲੈਂਡ ਸੀਡਿੰਗ ਨੂੰ ਸਹੀ ਨਹੀਂ ਕਰਵਾਇਆ, ਤਾਂ ਤੁਹਾਨੂੰ ਵੀ ਇਸ ਕਿਸ਼ਤ ਦਾ ਲਾਭ ਨਹੀਂ ਦਿੱਤਾ ਜਾਵੇਗਾ। ਤਾਂ ਜਿਨ੍ਹਾਂ ਨੇ ਹਾਲੇ ਤੱਕ ਫਾਰਮ ਸਹੀ ਨਹੀਂ ਕਰਵਾਏ, ਜਲਦੀ ਤੋਂ ਜਲਦੀ ਆਪਣਾ WhatsApp number 7696672041 ਤੇ ਆਪਣੇ WhatsApp message ਕਰਕੇ, ਆਪਣੇ ਡਾਕੂਮੈਂਟ ਸ਼ੇਅਰ ਕਰਕੇ ਆਪਣੇ ਫਾਰਮਾਂ ਨੂੰ ਸਹੀ ਕਰਵਾਓ, ਤਾਂ ਜੋ ਤੁਹਾਨੂੰ ਵੀ 19ਵੀਂ ਕਿਸ਼ਤ, ਯਾਨੀ ਕਿ ਜੋ ਫਰਵਰੀ ਵਿੱਚ ਕਿਸ਼ਤ ਜਾਰੀ ਕੀਤੀ ਜਾ ਰਹੀ ਹੈ, ਇਸ ਕਿਸ਼ਤ ਦੇ ਨਾਲ ਰੁਕੀਆਂ ਹੋਈਆਂ ਕਿਸ਼ਤਾਂ ਦਾ ਲਾਭ ਮਿਲ ਸਕੇ ਅਤੇ ਤੁਸੀਂ ਵੀ ਇਸ ਸਕੀਮ ਦੇ ਲਾਭ ਉਠਾ ਸਕੋ। ਤਾਂ ਇਹ ਸੀ ਅੱਜ ਦੀਆਂ ਨਵੀਆਂ ਤੇ ਖਾਸ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ।